PEER BANDGI 786 ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹਨ, ਉਹਨਾਂ ਦੇ ਨਾਮ ਦਾ ਚਿਰਾਗਨਾਮਾ ਰੋਸ਼ਨ ਕਰਦੇ ਹਨ ਅਤੇ ਉਹਨਾਂ ਲਈ ਲੱਖ ਦਾਤਾ ਪੀਰ ਜੀ ਦਾ ਢਾਈਆ ਕਲਾਮ ਦੱਸਣ ਜਾ ਰਹੇ ਹਾਂ, ਜਿਸ ਨੂੰ ਤੁਸੀਂ ਸਵੇਰੇ ਸ਼ਾਮ ਪੜ੍ਹ ਸਕਦੇ ਹੋ। ਇਹ ਕਲਾਮ ਤੁਸੀਂ ਇੱਕ ਚਿੱਤ ਇੱਕ ਮਨ ਹੋ ਕੇ ਪੜ੍ਹਨਾ ਹੈ ਅਤੇ ਲੱਖ ਦਾਤਾ ਪੀਰ ਜੀ ਦੀਆਂ ਰਹਿਮਤਾਂ ਪ੍ਰਾਪਤ ਕਰਨੀਆਂ ਹਨ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਤੁਸੀਂ ਜੋ ਕਮੈਂਟ ਕਰਦੇ ਹੋ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਤੁਸੀਂ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ। ਸੰਗਤ ਜੀ, ramjan ਦਾ ਮਹੀਨਾ ਚੱਲ ਰਿਹਾ ਹੈ, ਸੋ ਤੁਸੀਂ ਵੱਧ ਤੋਂ ਵੱਧ ਪੀਰਾਂ ਦੀ ਸੇਵਾ ਕਰਿਆ ਕਰੋ। ਇਹ ਮਹੀਨਾ ਸਭ ਨੂੰ ਮੁਬਾਰਕਬਾਦ ਹੋਵੇ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਢਾਈਏ ਦਾ ਮਤਲਬ ਢਾਈ ਅੱਖਰ, ਢਾਈ ਸ਼ਬਦ। ਇਹ ਸ਼ਬਦ ਉਹ ਸ਼ਬਦ ਹਨ ਜਿਨ੍ਹਾਂ ਵਿੱਚ ਬਹੁਤ ਸ਼ਕਤੀ ਹੈ। ਜੇਕਰ ਤੁਸੀਂ ਇਸ ਸ਼ਬਦਾਂ ਨੂੰ ਸੱਚੇ ਮਨ ਨਾਲ ਪੜ੍ਹ ਲਿਆ ਤਾਂ ਤੁਹਾਨੂੰ ਇਸ ਦਾ ਬਹੁਤ ਜਲਦ ਰਿਜ਼ਲਟ ਮਿਲ ਜਾਵੇਗਾ। ਇਹ ਸ਼ਬਦ ਬਹੁਤ ਜਲਦੀ ਅਸਰ ਕਰਦੇ ਹਨ, ਪਰ ਇਹਨਾਂ ਸ਼ਬਦਾਂ ਦਾ ਜਾਪ ਕਰਦੇ ਸਮੇਂ ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਭੇਦਭਾਵ ਨਹੀਂ ਹੋਣਾ ਚਾਹੀਦਾ। ਤੁਹਾਡੇ ਮਨ ਵਿੱਚ ਸਿਰਫ ਅਤੇ ਸਿਰਫ ਲੱਖ ਦਾਤਾ ਪੀਰ ਜੀ ਦੀ ਹੀ ਹੋਣੇ ਚਾਹੀਦੇ ਹਨ। ਜੇਕਰ ਤੁਸੀਂ ਮਨ ਵਿੱਚ ਮੈਲ ਰੱਖ ਕੇ ਇਹਨਾਂ ਸ਼ਬਦਾਂ ਨੂੰ ਪੜ੍ਹੋਗੇ ਤਾਂ ਇਹ ਸ਼ਬਦ ਅਸਰ ਨਹੀਂ ਕਰਦੇ। ਸੰਗਤ ਜੀ, ਢਾਈਆ ਕਲਾਮ ਇਸ ਪ੍ਰਕਾਰ ਹੈ, ਇਹ ਸਕਰੀਨ ਤੇ ਲਿਖਿਆ ਵੀ ਦਿਖਾਈ ਦੇਵੇਗਾ। ਢਾਈਆ ਕਲਾਮ: ਯਾ ਸਖੀ ਸਰਵਰ ਹੱਕ ਸਖੀ ਸਰਵਰ, ਯਾ ਸਖੀ ਸਰਵਰ ਹੱਕ ਸਖੀ ਸਰਵਰ। ਸੰਗਤ ਜੀ, ਇਹ ਸੀ ਲੱਖ ਦਾਤਾ ਪੀਰ ਜੀ ਦਾ ਢਾਈਆ ਕਲਾਮ। ਸੰਗਤ ਜੀ, ਤੁਸੀਂ ਇਸ ਕਲਾਮ ਨੂੰ ਕਦੇ ਵੀ ਪੜ੍ਹ ਸਕਦੇ ਹੋ, ਜਿਵੇਂ ਖਾਣਾ ਖਾਂਦੇ ਸਮੇਂ, ਕੰਮ ਕਰਦੇ ਸਮੇਂ, ਡਰਾਈਵਿੰਗ ਕਰਦੇ ਸਮੇਂ, ਹੋਰ ਕੁਝ ਕਰਦੇ ਸਮੇਂ ਵੀ ਪੜ੍ਹ ਸਕਦੇ ਹੋ। ਸੰਗਤ ਜੀ, ਤੁਸੀਂ ਇਸ ਨੂੰ ਸਵੇਰੇ ਅਤੇ ਸ਼ਾਮ ਇੱਕ ਨਿਸ਼ਚਿਤ ਸਮੇਂ ਤੇ ਪੜ੍ਹਨ ਨਾਲ ਬਹੁਤ ਲਾਭ ਮਿਲਦਾ ਹੈ। ਇਸ ਨੂੰ ਤੁਸੀਂ ਸਵੇਰੇ ਅਤੇ ਸ਼ਾਮ ਇੱਕ ਨਿਸ਼ਚਿਤ ਸਮੇਂ ਤੇ ਪੜ੍ਹ ਸਕਦੇ ਹੋ। ਸੰਗਤ ਜੀ, ਇਹ ਲੱਖ ਦਾਤਾ ਪੀਰ ਜੀ ਦਾ ਨਾਮ ਹੈ। ਸੰਗਤ ਜੀ, ਸਖੀ ਦਾ ਅਰਥ ਭਾਵ ਸਖੀ ਦਾ ਮਤਲਬ ਹੈ ਜੋ ਕਿਸੇ ਨੂੰ ਆਪਣੇ ਦਰ ਤੋਂ ਕਦੇ ਖਾਲੀ ਨਹੀਂ ਮੋੜਦੇ ਤੇ ਬਹੁਤ ਵੱਡਾ ਦਾਨੀ ਹੋਵੇ, ਇਸ ਲਈ ਇਸ ਨੂੰ ਲੱਖ ਦਾਤਾ ਪੀਰ ਜੀ ਸਖੀ ਸਰਵਰ ਪੀਰ ਵੀ ਕਿਹਾ ਜਾਂਦਾ ਹੈ। ਸੰਗਤ ਜੀ, ਜੋ ਵੀ ਇਨਸਾਨ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹਨ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਉਸ ਦੀ ਜ਼ਿੰਦਗੀ ਵਿੱਚ ਰੰਗ ਭਾਗ ਲੱਗ ਜਾਂਦੇ ਹਨ, ਪਰ ਆਪਣੇ ਪੀਰ ਪ੍ਰਤੀ ਸੱਚਾ ਪਿਆਰ ਹੋਣਾ ਬਹੁਤ ਜ਼ਰੂਰੀ ਹੈ। ਯਾ ਦਾ ਮਤਲਬ ਹੈ ਕਿ ਲੱਖ ਦਾਤਾ ਪੀਰ ਜੀ ਸਾਡੇ ਕੋਲ ਹਾਜ਼ਰ ਨਾਜ਼ਰ ਹਨ, ਉਹਨਾਂ ਦੀ ਰਹਿਮਤ ਸਾਡੇ ਤੇ ਬਣੀ ਰਹੇ। ਸੰਗਤ ਜੀ, ਹੱਕ ਦਾ ਮਤਲਬ ਹੈ ਕਿ ਸਾਡੇ ਜ਼ਿੰਦਗੀ ਦੇ ਦੁੱਖਾਂ ਸੁੱਖਾਂ ਵਿੱਚ ਪੀਰ ਜੀ ਦਾ ਹੱਕ ਹੈ। ਤੁਸੀਂ ਆਪਣੇ ਆਪ ਨੂੰ ਸਰਕਾਰ ਦੇ ਹਵਾਲੇ ਕਰ ਦਿਓ, ਸਭ ਕੁਝ ਉਹਨਾਂ ਤੇ ਛੱਡ ਦਿਓ, ਉਹ ਆਪੇ ਕਰਨਗੇ ਜੋ ਕਰਨਾ ਹੈ। ਸੰਗਤ ਜੀ, ਜਦੋਂ ਅਸੀਂ ਸਰਕਾਰ ਦਾ ਨਾਮ ਜਪਦੇ ਹਾਂ ਤਾਂ ਉਹਨਾਂ ਦੀ ਨਜ਼ਰ ਸਾਡੇ ਤੇ ਬਣੀ ਰਹਿੰਦੀ ਹੈ। ਇਸ ਲਈ ਤੁਸੀਂ ਹਰ ਰੋਜ਼ ਜਿੰਨਾ ਸਮਾਂ ਹੋ ਸਕੇ ਯਾ ਸਖੀ ਸਰਵਰ ਹੱਕ ਸਖੀ ਸਰਵਰ ਦਾ ਜਾਪ ਕਰੋ। ਸੰਗਤ ਜੀ, ਜਦੋਂ ਤੁਸੀਂ ਇਸ ਕਲਾਮ ਦਾ ਜਾਪ ਕਰੋ ਤਾਂ ਉਸ ਸਮੇਂ ਆਪਣੇ ਕੋਲ ਪਾਣੀ ਦਾ ਇੱਕ ਗਲਾਸ ਰੱਖ ਲਵੋ ਅਤੇ ਪੀਰ ਜੀ ਦੇ ਸਰੂਪ ਕੋਲ ਅਗਰਬੱਤੀ ਜ਼ਰੂਰ ਲਾ ਦਿਓ ਤੇ ਹਰ ਵੀਰਵਾਰ ਲੱਖ ਦਾਤਾ ਪੀਰ ਜੀ ਦੇ ਨਾਮ ਤੇ ਨਿਆਜ਼ ਬਣਾਓ ਜਾਂ ਫਿਰ ਕੋਈ ਮਠਿਆਈ ਦਾ ਭੋਗ ਜ਼ਰੂਰ ਲਗਵਾਓ। ਕੁਝ ਦਿਨਾਂ ਵਿੱਚ ਹੀ ਤੁਹਾਨੂੰ ਪੀਰ ਦੀ ਰਹਿਮਤ ਹੋਣ ਦਾ ਅਹਿਸਾਸ ਹੋਣ ਲੱਗ ਜਾਵੇਗਾ ਤੇ ਜੋ ਵੀ ਕੋਈ ਦੁੱਖ ਹੋਵੇਗਾ, ਉਹ ਹੌਲੀ ਹੌਲੀ ਦੂਰ ਹੋਣ ਲੱਗ ਜਾਵੇਗਾ ਤੇ ਜੋ ਵੀ ਬਿਮਾਰੀ ਵਗੈਰਾ ਹੋਵੇਗੀ, ਉਹ ਘਰ ਤੋਂ ਦੂਰ ਹੋ ਜਾਵੇਗੀ। ਸੁੱਖ ਤੁਹਾਡੇ ਝੋਲੀ ਪੈਣੇ ਸ਼ੁਰੂ ਹੋ ਜਾਣਗੇ। ਸੰਗਤ ਜੀ, ਇਸ ਜਾਪ ਨੂੰ ਕਰਨ ਵੇਲੇ ਪਾਣੀ ਦਾ ਗਿਲਾਸ ਰੱਖ ਲੈਣਾ ਹੈ, ਫਿਰ ਇਸ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਵਿੱਚ ਉਸ ਜਲ ਨੂੰ ਤੁਸੀਂ ਪੀ ਵੀ ਲੈਣਾ ਹੈ ਅਤੇ ਘਰ ਦੇ ਵਿੱਚ ਛਿੜਕਾਅ ਵੀ ਕਰਨਾ ਹੈ। ਅਤੇ ਸੰਗਤ ਜੀ, ਹੌਲੀ ਹੌਲੀ ਤੁਹਾਨੂੰ ਪੀਰ ਜੀ ਦੇ ਸੁਪਨੇ ਵਿੱਚ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ। ਸੰਗਤ ਜੀ, ਇਸ ਜਾਪ ਨੂੰ ਕਰਨ ਵੇਲੇ ਤੁਸੀਂ ਪਰਹੇਜ਼ ਵੀ ਜ਼ਰੂਰੀ ਰੱਖਣਾ ਹੈ, ਭਾਵ ਮਾਸ ਅਤੇ ਸ਼ਰਾਬ ਦਾ ਸੇਵਨ ਨਹੀਂ ਕਰਨਾ। ਸੰਗਤ ਜੀ, ਇਹ ਜਾਪ ਤੁਸੀਂ ਪਾਕ ਸਾਫ਼ ਹੋ ਕੇ ਹੀ ਕਰਨਾ ਹੈ ਅਤੇ ਮਹੀਨੇ ਵਿੱਚ ਜਾਂ ਇੱਕ ਹਫ਼ਤੇ ਬਾਅਦ ਤੁਸੀਂ ਪੀਰ ਜੀ ਦੀ ਨਿਆਜ਼ ਜ਼ਰੂਰ ਦੇਣੀ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।